ਫਨੀ ਦਿਓਲ ਤਾਂ ਬਿਨਾਂ ਵੀਜ਼ੇ ਪਾਕਿਸਤਾਨ ਟੱਪ ਗਿਆ ਸੀ।
ਬਾਪੂ, ਮੈਂ ਇਹਦੀ ਫਿਲਮ ਵੇਖੀ ਆ, ਇਹ ਬੰਦਾ ਵਾਕਈ ਬੜਾ ਖਤਰਨਾਕ ਆ। ਇਹ ਪਾਕਿਸਤਾਨ ਚੋਂ ਸਾਰੇ ਨਲਕੇ ਪੱਟ ਲਿਆ। ਓਏ, ਆਹ ਕੌਣ ਆਪਣੇ ਫਾਰਮ ਵੱਲ ਨੂੰ ਭੱਜਾ ਆਉਂਦਾ? ਹਾਂਜੀ ਭਾਈ ਸਾਹਿਬ, ਤੁਸੀਂ ਕੌਣ ਆ?
ਮੈਂ ਫਨੀ ਦਿਓਲ।
ਹੈ ਸਨੀ ਦਿਓਲ, ਇਹ ਕਿੱਧਰੋਂ ਆ ਗਿਆ?
ਤੁਸੀਂ ਇਸ ਫਾਰਮ ਹਾਊਸ ਤੇ ਬਹੁਤ ਚਿਰ ਦਾ ਕਬਜ਼ਾ ਕੀਤਾ ਹੋਇਆ ਹੈ। ਹੁਣ ਇਹ ਫਾਰਮ ਹਾਊਸ ਮੇਰਾ ਹੈ, ਤੁਸੀਂ ਇੱਥੋਂ ਤਿੱਤਰ ਹੋ ਜਾਓ।
ਓ ਬਾਪੂ, ਓ ਬਾਪੂ, ਓ ਬਾਪੂ, ਆਪਣਾ ਫਾਰਮ ਹੁਣ ਗਿਆ ਈ।
ਉਹ ਕੀ ਹੋਇਆ?
ਓਏ, ਆਪਣਾ ਫਾਰਮ ਹੁਣ ਗਿਆ।
ਓਏ, ਪਰ ਹੋਇਆ ਕੀ ਆ?
ਉਹ ਬੰਬੇ ਵਾਲਾ ਸਨੀ ਦਿਓਲ ਆ ਗਿਆ, ਕਹਿੰਦਾ ਇੱਥੇ ਕਬਜ਼ਾ ਹੁਣ ਮੇਰਾ, ਤੁਸੀਂ ਭਾਜੋ।
ਓਏ, ਕਿਹੜਾ ਸਨੀ ਦਿਓਲ ਆ? ਚੱਲ ਆ ਵੇਖਦੇ ਆ।
ਕਿੰਨਾ ਸੋਹਣਾ ਫਾਰਮ ਹਾਊਸ ਬਣਾਇਆ। ਹੁਣ ਬਾਪੂ ਜੀ ਨੂੰ ਗਿਫਟ ਕਰੂੰਗਾ। ਹੁਣ ਫਾਰਮ ਹਾਊਸ ਇਹ ਆਪਣਾ ਹੀ ਆ।
ਬਾਪੂ, ਹਾਂ ਖੜਾ ਈ।
ਓਏ, ਕੌਣ ਆ ਤੂੰ?
ਮੈਂ ਫਨੀ ਦਿਓਲ ਸਰਦਾਰ ਜੀ। ਬੈਠੋ, ਆਪਣਾ ਹੀ ਫਾਰਮ ਹਾਊਸ ਹੈ।
ਓਏ, ਗੱਲ ਸੁਣ ਲੈ ਮੇਰੀ, ਆਪਣਾ ਨਹੀਂ, ਇਹ ਜਗੀਰਦਾਰ ਦਾ ਫਾਰਮ ਹਾਊਸ ਆ। ਤੂੰ ਮੈਨੂੰ ਇਹ ਦੱਸ, ਤੂੰ ਗੇਟ ਕਿਵੇਂ ਟੱਪ ਕੇ ਅੰਦਰ ਆਇਆ?
ਓਏ ਸਰਦਾਰ ਜੀ, ਫਨੀ ਦਿਓਲ ਤਾਂ ਬਿਨਾਂ ਵੀਜ਼ੇ ਪਾਕਿਸਤਾਨ ਟੱਪ ਗਿਆ ਸੀ। ਇਹ ਤਾਂ ਫਿਰ ਮੇਰਾ ਆਪਣਾ ਪੰਜਾਬ ਆ।
ਬਾਪੂ, ਮੈਂ ਇਹਦੀ ਫਿਲਮ ਵੇਖੀ ਆ, ਇਹ ਬੰਦਾ ਵਾਕਈ ਬੜਾ ਖਤਰਨਾਕ ਆ। ਇਹ ਪਾਕਿਸਤਾਨ ਚੋਂ ਸਾਰੇ ਨਲਕੇ ਪੱਟ ਲਿਆ ਸੀ, ਕਿਤੇ ਆਪਣੀ ਮੋਟਰ ਨਾ ਪੱਟ ਲਵੇ, ਕੋਈ ਹੱਲ ਕਰੋ।
ਸਰਦਾਰ ਜੀ, ਮੈਂ ਤਾਂ ਅਸ਼ਰਫ ਅਲੀ ਦੀ ਪਰਵਾਹ ਨਹੀਂ ਸੀ ਕੀਤੀ, ਪਾਕਿਸਤਾਨ ਚੋਂ ਸਕੀਨਾ ਚੱਕ ਲਿਆ ਸੀ। ਤੁਸੀਂ ਕੀ ਚੀਜ਼ ਆ ਮੇਰੇ ਅੱਗੇ?
ਤੂੰ ਗੁਰਦਾਸਪੁਰੇ ਜਗੀਰੇ ਨੂੰ ਚੰਗੀ ਤਰ੍ਹਾਂ ਫਿਰ ਜਾਣਦਾ ਨਹੀਂ ਕਾਕਾ।
ਉਹ ਬਾਪੂ, ਵਿਖਾ ਫਿਰ ਇਹਨੂੰ ਅੱਧਾ ਅਸਲੀ ਰੂਪ। ਲੈ ਵੀ ਫਨੀ ਦਿਓਲਾ, ਤੂੰ ਤਾਂ ਕੱਲਾ ਪਾਕਿਸਤਾਨ ਨੂੰ ਨਲਕਾ ਪੱਟਿਆ ਸੀ, ਹੁਣ ਵੇਖੀ ਬਾਪੂ ਤੇਰੀ ਧੂੜ ਪੱਟਦਾ। ਚੱਲ ਬਾਪੂ।
ਇਹ ਜਗੀਰੇ ਜੱਟ ਦਾ ਫਾਰਮ ਹਾਊਸ ਆ, ਪਾਕਿਸਤਾਨ ਦੀ ਸਕੀਨਾ ਨਹੀਂ ਜਿਹੜੀ ਤੂੰ ਜਾ ਕੇ ਚੱਕ ਲਿਆ ਸੀ।
ਸਰਦਾਰ ਜੀ, ਹੁਣ ਇਸ ਫਾਰਮ ਹਾਊਸ ਤੋਂ ਮੈਂ ਜਵਾਬ ਸਮਝਾਂ?